ਹੈਲੋ, ਕੈਸੇ ਪਲੇਅਰ ਸਰ? ਹੋਰ ਜੀ ਕਾਕਾ ਜੀ, ਠੀਕ ਠਾਕ? ਕਿਹੜੀ ਕਿਹੜੀ ਗੇਮ? ਸਾਰੇ ਐਥਲੈਟਿਕਸ?
ਇਹ ਸਾਰੇ ਐਥਲੈਟਿਕਸ ਦੇ ਹੀ ਆ ਜੀ।
ਓਕੇ।
ਹਾਂਜੀ।
ਤੁਸੀਂ ਕੋਚ ਸਾਹਿਬ ਬੜੀ ਮਿਹਨਤ ਕੀਤੀ, ਬੱਚੇ ਵੀ ਅੱਗੇ ਮਿਹਨਤ ਕਰਦੇ ਪਏ। ਜਿੰਨੇ ਵੀ ਤੁਸੀਂ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਤੇ ਖੇਡਣ ਜਾਣਾ ਹੋਵੇ, ਸਾਰਾ ਕੁਝ ਅਸੀਂ ਸਪਾਂਸਰ ਕਰਾਂਗੇ। ਮਿਹਨਤ ਤੁਸੀਂ ਕਰਨੀ ਹੈ ਤੇ ਮੈਡਲ ਜਿੱਤ ਕੇ ਲਿਆਉਣਾ।
ਬੱਚਿਆਂ ਦੀ ਡਿਮਾਂਡ ਵੀ ਹੈ ਜੀ ਇੱਕ ਇੱਥੇ, ਸਾਨੂੰ ਸਿੰਥੈਟਿਕ ਗਰਾਊਂਡ ਚਾਹੀਦਾ ਜੀ ਇੱਥੇ। ਤਾਂ ਹੀ ਇਹ ਬੱਚੇ, ਇੰਨੇ ਬੱਚੇ ਹੈਗੇ, ਤਾਂ ਹੀ ਨਿਕਲ ਸਕਦੇ ਆ ਜੀ। ਦੇਖੋ, ਮਤਲਬ ਓਲੰਪਿਕ ਦੀ ਕੁੜੀ ਜਾਣ ਨੂੰ ਤਿਆਰ ਹੈ ਜੀ। ਜੋ ਬੂਸਟ ਅਪ ਇੱਥੋਂ ਹੋਰ ਮਿਲੇਗਾ ਤਾਂ ਹੀ।
ਦੱਸਿਆ ਇਹਨਾਂ ਨੇ।
ਹਾਂਜੀ।
ਕੋਈ ਨਹੀਂ, ਅਸੀਂ ਕੋਸ਼ਿਸ਼ ਕਰਦੇ ਹਾਂ। ਤੇ
ਇਹ ਪਹਿਲ ਦੇ ਆਧਾਰ ਤੇ ਫਾਜ਼ਿਲਕਾ ਨੂੰ ਦਵਾਓ ਜੀ, ਫਾਜ਼ਿਲਕਾ ਜ਼ਿਲ੍ਹੇ ਦੀ ਬਹੁਤ ਡਿਮਾਂਡ ਹੈ ਜੀ।
Junior Asia silver medal.
ਮੈਂ ਇਹ ਕਹਿ ਰਿਹਾ ਕਿ ਜਿਵੇਂ ਆਪਣੀ ਬੱਚੀ ਹੁਣ ਖੇਡਣ ਚੱਲੀ ਹੈ ਨਾ ਇੰਟਰਨੈਸ਼ਨਲ ਲੈਵਲ ਤੇ, ਤੁਸੀਂ ਸਾਰੇ ਕੰਪੀਟੀਸ਼ਨ ਚ ਆਓ, ਇੰਟਰਨੈਸ਼ਨਲ ਲੈਵਲ ਤੇ ਖੇਡਣ ਜਾਓ, ਅਸੀਂ ਸਾਰੇ ਸਪਾਂਸਰ ਕਰਾਂਗੇ ਤੁਹਾਨੂੰ। ਤੁਹਾਡੇ ਪੇਰੈਂਟਸ ਤੇ ਕੋਈ ਖਰਚਾ ਨਹੀਂ ਆਊਗਾ।